ਸਿਕਨੈਬਲਿਬ ਕੋਈ ਸੀ ਜਸ ਸੀ ਚਾਹਤ ਫੈਣੀ ਗਈ ਵਿਦੇਸ਼ੀ ਭੂਮਪਿਆਂ ਦੇ ਵਿੱਚ ਸਰ ਵੀ ਗੁੱਲ ਗੱਲ ਨਹੀਂ ਸੁਣਦਾ ਟਰੈਕ ਭਾਵ ਦੇ ਵਿੱਚ ਕੋਈ ਵੀ ਸੂਤਾ ਡਿਫੈਂਸ ਦੇ ਵਿੱਚ ਕੋਈ ਨਹੀਂ ਸਾਡੀ ਇਹ ਸਮੂਹੀਅਤ ਜਿਹੜੀ ਮੋਦੀ ਸਾਹਿਬ ਦੀ ਸਿਕਿਉਰਿਟੀ ਕਮੇਟੀ ਹੈ ਜਿਹੜੀ ਜਨਮਤਾ ਲਾਂਚ ਕਰਦੀ ਹੈ ਉਹਦੇ ਬ੍ਰਿਜ ਕੰਸਰਵਿੰਗ ਸਿਕਤਾ ਨੇជា ਅੱਗੇ ਆ ਸਜਾਓ ਤੇ ਹਿੰਦੂ ਦੇ ਉਸਪਾਨ ਨ ਦੇ ਹਾਕਸ ਦੇ ਵਿੱਚ ਜੰਗ ਬੜਾ ਘਟਦਾ ਤੇ ਪੰਜਾਬ ਦੇ ਵਿੱਚ ਸਾਢੇ 3 ਇੰਨਾ ਜਨਮ ਹੋ ਰਿਹਾ ਹੈ ਕਿ ਭਾਏ ਗ੍ਰੇਟਰ ਸੇ ਪਾਕਿਸਤਾਨ ਦੇ ਵਿੱਚ ਜਾ ਕੇ ਰਹੇ ਆ ਫੋਟ ਡਿਟਸ ਆਫ ਕੈਂਡੀਡੇਟਸ ਦੇ ਵਿੱਚ ਪੂਛ ਕੀਤੀ ਹੈ ਉਹ ਬੇਰਾ ਮਸਲਪੈ ਕੀ ਸਿੱਖ ਉਹ ਇੱਕ ਜਨਮੇ ਪੜ ਰਿਹਾ ਹੈ ਅਸੀਂ ਗੁੰਜਾਦਾਨ ਇਸ ਇਸ਼ਨਾਨ ਕਰਕੇ ਆਉਂਦੇ ਹੈ ਤੇ ਹੁਣ ਪਤਾ ਨਹੀਂ ਅਸੀਂ ਉਹ ਪਹਾੜ ਦੇ ਚੀਰਖੇ ਉੱਤੇ ਗਏ ਹੈ ਕਿੱਥੇ ਗਏ ਉਹ ਬੇਰੋ ਫੈਨਪਾ ਹੋਵੇ ਕਿ ਦੇਖੋ ਸਿੱਖ ਲੀਡਰਸ਼ਿਪ ਹੈ ਉਹ ਸੈਕੰਡ ਸੋਵਰਿਟੀ बादशाही गल नहीं करती पंजाब की गल नहीं करती बॉर्डर खोलन की गल नहीं करती कोई भी जेडे सिखा कम है तीह तीस साल सिख जैठे है, तो है। उन्होंने कोई गलत नहीं है की हैगी सो मेरा मतलब है कि जेडे लोग आप हैं इनका भी कसूर है कि ये सुनते हो है जमेते ਜਿਹੜੇ ਸਿੱਖਾ ਦੇ ਪਿੰਡ ਦੇ ਵਿੱਚ ਸ਼ੋਹਾ ਮਾਰਦੇ ਸੋ ਜਿਹੜਾ ਸਿੱਖ ਉਹਦੇ ਸਮਝਦਾ ਨਹੀਂ ਹਊਗਾ ਕਿ ਨਾ ਚੇਤ ਵਿੱਚ ਦੇ ਵਿੱਚ ਛੁਰੀਆਂ ਵੱਟਣੀਆਂ جاری ਹੈਡਚ